ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ। ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਬਾਬੇ ਨਾਨਕ ਦੀ ਕਿਰਪਾ ਹੈ, ਬਾਬੇ ਸ਼ਹੀਦਾਂ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ। ਬਈ ਪਹਿਲੇ ਨੰਬਰ ਤੇ ਆ ਗਈ ਨੀਲੀ ਬੂਰੀ, ਦੱਸਿਓ ਇਹਦੇ ਬਾਰੇ ਕੀ ਡਿਟੇਲ ਜੀ ਇਹਦੀ।
ਹਾਂਜੀ, ਨੀਲੀ ਬੂਰੀ, ਪਿਓਰ ਨੀਲੀ ਬੂਰੀ। ਹਾਂਜੀ, ਇਹ ਕੋ ਦੁੱਧ ਹੈਗਾ ਸੱਤ ਕਿਲੋ।
ਅੱਛਾ ਜੀ,
ਉਹ ਕੱਟਾ ਹੀ ਸੂਈ ਨੂੰ ਅੱਜ ਕੋਈ ਦਸ ਦਿਨ ਹੋ ਗਏ, ਅੱਠ ਦਸ।
ਠੀਕ ਹੈ ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਤੇ ਪਿਓਰ ਨੀਲੀ ਬੂਰੀ ਆ ਗਈ ਤੇ ਟੇਢਾ ਕੱਟ ਤੇ ਮਣਕੀ ਅੱਖ ਵਾਲੀ ਆ।
ਹਾਂ, ਅੱਖਾਂ ਬਿੱਲੀਆਂ ਵੇਖੋ।
ਇਹ ਸੂਆ ਕਿੰਨਵਾਂ ਸੂਈ ਆ?
ਸੂਆ ਭਾਈ ਤੀਜਾ ਸੂਈ ਜੇ।
ਠੀਕ ਹੈ ਜੀ।
ਹਾਂ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਆਪਾਂ ਕਹਿ ਦਿੰਦੇ ਆ, ਮੰਨ ਲਓ ਹਰ ਵੀਡੀਓ 'ਚ ਕਿੰਨੇ ਦੁੱਧ ਵਾਲੀ ਆ, ਮੰਨ ਲਓ ਦੁੱਧ ਹੁੰਦਾ ਸੇਵਾ ਦਾ।
ਹਾਂਜੀ, ਨਹੀਂ ਫਿਰ ਵੀ ਚਲੋ ਰਿਕਾਰਡ ਹੁੰਦਾ, ਕੋਈ ਇੰਨਾ ਚੋਇਆ ਅਗਲਿਆਂ ਨੇ ਨਹੀਂ ਚੋਇਆ।
ਹਾਂ, ਨਹੀਂ ਨਹੀਂ, ਚੋਂਦੇ ਨੇ ਭਾਈ ਉਹ ਦਸ ਕਿਲੋ ਚੋਂਦੇ ਨੇ ਆਰਾਮ ਨਾਲ।
ਆਹ।
ਹਾਂਜੀ, ਇਸ ਤਰ੍ਹਾਂ ਆਪਾਂ ਦਸ ਲੀਟਰ।
ਨੀਲੀ ਪੂਰੀ ਯਾਦ ਕਰ ਰਿਹਾ, ਤੁਹਾਨੂੰ ਪਤਾ ਵਾ।
ਹਾਂਜੀ ਹਾਂਜੀ, ਠੀਕ ਹੈ।
ਆਓ ਜੀ, ਬੱਚਾ ਬੱਚੇ ਮਾਰ ਦੋ ਕੈਮਰਾ।
ਲਓ ਜੀ, ਕੀ ਕੱਟਾ ਕੱਟੀ?
ਕੱਟਾ ਜੀ,
ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ।
ਦਸਾਂ ਬਾਰਾਂ ਦਿਨਾਂ ਦੀ ਸੂਈ ਜੇ।
ਠੀਕ ਹੈ, ਦਸ ਤੋਂ ਬਾਰਾਂ ਦਿਨ ਹੋਏ ਆ ਸੂਈ ਨੂੰ।
ਆ ਮੂੰਹ ਮਾਰੇ ਮਾਰ ਦੋ, ਅੱਖਾਂ ਅੱਖਾਂ ਬਿੱਲੀਆਂ ਵੇਲੋ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਅੱਖ ਮਣਕੀ ਆ ਗਈ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਤੇ ਇਸ ਟਾਈਮ ਮੌਕੇ ਤੇ ਜਿਹੜਾ ਸੱਤ ਲੀਟਰ ਦੁੱਧ ਤਿਆਰ ਆ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ ਤੇ ਥਣ ਵੀ ਆ ਨੋਕ ਵਾਲਾ ਲੱਗਾ ਪਿਆ, ਕੱਲਾ ਕੱਲਾ ਵਾ। ਕਰੋ ਜੀ ਚੈੱਕ।
ਵੇਖੋ, ਮਾਰੋ ਕੈਮਰਾ ਲੱਗ ਕੇ ਵੇਖੋ।
ਹੂੰ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਮੁੱਲ ਬਾਈ ਜੀ ਯਾਰ?
ਇਹ ਭਾਈ ਜਿਹੜੀ ਬਰੀਡ ਬਰੂਡ ਆ, ਯਾਦਗਾਰ ਆ।
ਹਾਂਜੀ,
ਮੁੱਲ ਦਾ ਪੈਂਹਠ ਹਜ਼ਾਰ ਜੀ ਭਾਈ।
ਪੈਂਹਠ ਹਜ਼ਾਰ ਕਰ ਦਈਏ?
ਹਾਂਜੀ, ਦੱਸ ਲਓ ਤੁਸੀਂ
ਹਾਂ ਨਾ ਦੱਸ ਦਿਓ ਆਪ, ਇੱਥੇ ਛੱਡ ਹੀ ਦੇਣੀ ਬਸ।
ਭਾਈ, ਤਰੇਹਠ ਹਜ਼ਾਰ ਦੀ ਹਾਂ ਨਾ ਹੀ ਦੇਵਾਂਗੇ।
ਠੀਕ ਹੈ। ਲਓ ਜੀ, ਤਰੇਹਠ ਹਜ਼ਾਰ ਦੀ ਬਿਲਕੁਲ ਸੱਜਰ ਸੂਈ ਆ।
ਹਾਂ, ਬੂਰੀ ਸੂਈ, ਬੂਰੀ ਮੱਝ, ਕੱਟਾ ਮਗਰ, ਦੁੱਧ ਸੱਤ ਕਿਲੋ, ਭੂਰ ਛੱਟਾ ਕੋਈ ਨਹੀਂ, ਚਵਾ ਇੱਕ ਨੰਬਰ ਦਾ।
ਠੀਕ ਹੈ ਜੀ, ਠੀਕ ਹੈ ਠੀਕ ਹੈ। ਲਓ ਜੀ, ਕੋਈ ਵੀਰ ਭਰਾ ਸੇਵਾ ਵਾਲਾ ਲੈ ਜੇ ਚਲੋ ਤੇ ਕਰ ਦੋ ਆਪ ਹੀ ਕਹਿ ਹਾਂ ਜੀ।
ਬਾਕੀ ਮਾਨਤਾਨ ਕਰਨਾ ਵੇਖ ਲਓ ਤੁਸੀਂ ਭਾਈ, ਪੂਰੇ ਬਾਹਠ ਹਜ਼ਾਰ ਦੇਵਾਂਗੇ, ਜੇ ਦੋ ਸੌ ਰੁਪਏ ਛੋੜ ਹੀ ਹੋਣੀ ਬਸ।
ਠੀਕ ਹੈ। ਲਓ ਜੀ, ਬਾਹਠ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ ਤੇ ਨੀਲੀ ਬੂਰੀ ਦੋਵੇਂ ਡਿਮਾਂਡਾਂ ਪੂਰੀਆਂ ਹੋਈਆਂ ਏ, ਇੱਕੋ ਝੋਟੀ 'ਚ ਦੋਵੇਂ ਡਿਮਾਂਡਾਂ ਪੂਰੀਆਂ।
ਹਾਂ, ਵੇਖੋ ਚੱਡਾ ਚੋਡਾ ਵੇਖੋ।
ਤੇ ਬਾਕੀ ਕੋਈ ਵੀਰ ਭਰਾ ਸੇਵਾ ਵਾਲਾ ਲੈ ਜੂ, ਚਲੋ ਦੁੱਧ ਚੰਗਾ ਕੱਢੀ ਜਾਊ ਕਰਮਾਂ ਵਾਲੀ। ਤੇ ਆ ਜਾਓ ਬਾਈ ਦੂਜੇ ਨੰਬਰ ਤੇ ਜੈਡ ਬਲੈਕ।
ਹਾਂ,
ਇਹ ਕਿਵੇਂ ਆ ਭਾਜੀ?
ਇਹਨੂੰ ਭਾਈ ਸੂਈ ਨੂੰ ਕੋਈ ਮਹੀਨੇ ਦੇ ਡੇਢ ਟਾਈਮ ਹੋ ਗਿਆ ਜੀ।
ਅੱਛਾ ਜੀ,
ਦੁੱਧ ਕੋਈ ਦਸ ਕਿਲੋ ਕੰਡੇ ਵਾਲਾ ਹੋਊਗਾ ਜੀ।
ਠੀਕ ਹੈ ਜੀ।
ਹਾਂ, ਉਹ ਕੱਦ ਨਾ।
ਲਓ ਜੀ, ਦਸ ਲੀਟਰ ਜਿਹੜਾ ਦੁੱਧ ਤਿਆਰ ਹੈ ਇਹਦੇ ਕੋਲ।
ਹਾਂ
ਉਹ ਟੈਂਪੂ 'ਚ ਵੱਜਾ ਜ਼ਿਆਦਾ ਗਿੱਟਾ ਜਿਹਾ।
ਹਾਂ, ਉਹ ਲਾਉਣੇ ਬੜੀ ਬਰੀਜ ਵਾਲੀ ਆ।
ਸੂਈ ਨੂੰ
ਚੱਲ ਕੋਈ ਨੀ।
ਇਹ ਸੂਆ ਭਾਜੀ ਕਿੰਨਵਾਂ ਸੀ?
ਦੂਜਾ ਸੂਆ ਭਾਈ।
ਲਓ ਜੀ, ਦੂਜਾ ਸੂਆ ਸੂਈ ਹੈ।
ਝੋਟੀ ਇੱਧਰ ਦੀ ਨਾ ਸਮਝਿਆ ਹਰਿਆਣੇ, ਉੱਧਰ ਦੀ ਝੋਟੀ, ਹਰਿਆਣੇ ਦੀ ਝੋਟੀ ਜੇ। ਵੇਖ ਲਓ, ਹੱਥ ਨਾਲ ਵੇਖ ਲਓ।
ਠੀਕ ਹੈ ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ, ਤਗੜਾ ਕੱਦ ਕਾਠ ਆ ਤੇ ਹੈ ਵੀ ਸਿੰਗਲ ਹੱਡੀ ਜੇ।
ਬਾਕੀ ਇਹ ਇਸ ਟਾਈਮ ਜਿਹੜਾ ਮੌਕੇ ਤੇ ਦਸ ਲੀਟਰ ਦੁੱਧ ਤਿਆਰ ਆ।
ਦੁੱਧ ਭਾਜੀ ਇਹ ਕੋਲ ਪੰਦਰਾਂ ਤੋਂ ਬਾਹਰ ਹੀ, ਪੰਦਰਾਂ ਕਿਲੋ ਬਾਹਰ ਸਿਰਫ ਬੰਦੇ ਝੋਨਾ ਝੋਨਾ ਤੋਂ ਲਾਉਣ ਡਿਆ ਵੀ ਪੱਠੇ ਪੁੱਠੇ ਥੋੜੇ ਘਟੇ ਸੀ, ਤੇ ਹੁਣ ਦੁੱਧ ਕੋਲ ਦਸ ਕਿਲੋ ਹੋਊਗਾ ਦੁੱਧ, ਸੇਵਾ ਸੁਭਾ ਹੋ ਗਈ ਫਿਰ ਦੁੱਧ ਚੱਲੂਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ ਵੀਰ ਸਾਂਭਣ ਵਾਲਾ।
ਇੱਕ ਮੇਰੇ ਕੋਲ ਮੈਂ ਦਿਲ ਨਹੀਂ ਲਾਇਆ ਕਰਦਾ ਅੱਗੇ।
ਅੱਛਾ ਜੀ, ਠੀਕ।
ਹਾਂ, ਮੇਰੇ ਕੋਲ ਦਿਲ ਨਹੀਂ ਲਾਇਆ ਕਰਦਾ।
ਲਓ ਜੀ ਵੀਰ ਭਰਾ ਵੀ ਕੋਈ ਸਾਂਭਣ ਵਾਲਾ ਲਾਈ ਤੇ ਚਲੋ ਦੁੱਧ ਚੰਗਾ ਚੋਈ ਜਾਊਗੀ, ਪੰਦਰਾਂ ਲੀਟਰ ਦਾ ਰਿਕਾਰਡ ਆ।
ਤਾਂ ਇਦਾਂ ਭਾੜਾ ਪਾ ਕੇ ਮਿਲਦੀ ਮੜਾ ਵੇਖ ਲਈਏ ਜੇ ਮਿਲ ਕੇ ਖਾਣੇ ਦੇ।
ਠੀਕ ਹੈ, ਠੀਕ ਹੈ ਜੀ।
ਵਿਖਾ ਦਿਓ, ਵਿਖਾ ਦਿਓ ਧਾਰਾਂ ਧੁਰਾਂ।
ਲਓ ਜੀ, ਜੈਡ ਬਲੈਕ ਆ ਗਈ ਜੇ, ਪਿਓਰ ਆ ਗਈ ਆ ਉਧਰ ਦੀ ਝੋਟੀ।
ਇਹਦੀ ਸੀਲ ਬੜੀ ਆ।
ਠੀਕ ਹੈ, ਠੀਕ ਹੈ। ਲਓ ਜੀ, ਇਹ ਪਹਾੜਾ ਪਾ ਕੇ ਮਿਲ ਪੈਂਦੀ ਆ।
ਹਾਂ ਹਾਂਜੀ
ਬਾਕੀ ਚਵਾ ਪਸਮਾ ਆਪਾਂ ਦਿਖਾ ਦਿੰਨੇ ਲਾਗੇ ਤੋਂ ਤੁਹਾਨੂੰ। ਆ ਗਈ ਵੀਰ ਜੀ,
ਹਾਂਜੀ, ਆ ਗਈ।
ਤੇ ਡਰੂ ਤੇ ਨਾ?
ਨਹੀਂ ਜਾ ਥੋੜਾ ਰਗਾ ਹੋ ਜਾਂਦੀ ਮੜਾ
ਠੀਕ ਹੈ ਜੀ,
ਦਿਖਾ ਦਈਏ ਪਸਮਾ।
ਆ ਜਾਓ।
ਲਓ ਜੀ ਵੀਰ ਜੀ, ਚੈੱਕ ਕਰੋ ਪਸਮਾ ਥਣਾਂ ਦਾ, ਬਹੁਤ ਹੀ ਵਧੀਆ।
ਇਦਾਂ ਧਾਰ ਹੀ ਲੈਣੀ ਬਸ ਇਹਨੇ।
ਠੀਕ ਹੈ ਜੀ। ਲਓ ਜੀ, ਆਹ ਅਗਲੇ ਥਣਾਂ ਦਾ ਚਵਾ ਜੇ ਮਗਰਲੇ।
ਮਗਰ ਲਿਆ
ਲਓ ਜੀ, ਆਹ ਮਗਰਲੇ ਥਣਾਂ ਦਾ ਚਵਾ ਜੇ, ਬਿਲਕੁਲ ਗੋਲ ਧਾਰਿਆ।
ਇੱਕ ਨਾ ਸਾਡੀ ਲੱਗੀ ਬੜੀ ਆ ਵਿੱਚ ਜੀ।
ਠੀਕ ਹੈ, ਠੀਕ ਹੈ।
ਆ ਵੱਜਾ ਡਾਲਾ ਜਿਹਾ ਨਾ।
ਹਾਂ
ਤੇ ਚਵਾਈ ਚੂਈ ਜਿਹੜੀ ਬਿਲਕੁਲ ਜਿਹੜੀ ਪਾਸ ਆ, ਗੋਲ ਧਾਰਾਂ ਵਾ ਮਗਰਲੇ ਥਣਾਂ ਦੀਆਂ।
ਹੋਇਆ
ਅਗਲੇ ਥਣਾਂ ਦੇ ਵੀ ਵੀਰ ਮਾਰਾ ਰੋਨੀ ਧਾਰਾਂ। ਲਓ ਜੀ, ਆਹ ਅਗਲੇ ਥਣਾਂ ਦੀਆਂ ਜੇ, ਬਿਲਕੁਲ ਇਹ ਵੀ ਗੋਲ ਧਾਰ ਆ, ਕੋਈ ਭੂਰ ਛੱਟਾ ਨਹੀਂ ਜੇ, ਬਿਲਕੁਲ ਹੀ ਓਕੇ ਚਵਾਈ ਆ।
ਭਾਈ ਜਵਾਜ ਮੇਰੀ ਮੱਝ ਕੋ ਫੇਲ ਕਰਦੇ ਨਾ, ਗੱਡੀ ਦਾ ਕਿਰਾਇਆ ਇੱਥੇ ਆਉਂਦੇ ਦਵਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਚਵਾ ਪਸਮਾ ਜਿਹੜਾ ਬਿਲਕੁਲ ਹੀ ਚੰਗਾ ਵਾ ਤੇ ਹੈ ਵੀ ਠੰਡੀ ਧੀਰੀ ਆ ਕਰਮ ਵਾਲੀ ਜੀ। ਕਿੰਨੀ ਕੁ ਹੋ ਗਈ ਗਾੜ ਭਾਜੀ ਇਹਦੀ?
ਗਾੜ ਭਾਈ ਡੇਢ ਕਿਲੋ ਹੋਊਗੀ, ਡੇਢ ਕਿਲੋ ਲੱਗ ਜਾਏਗਾ।
ਠੀਕ ਹੈ, ਠੀਕ ਹੈ। ਲਓ ਜੀ, ਡੇਢ ਕੁ ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ। ਤੇ ਆ ਫੇਰ ਮਗਰਲੇ ਥਣਾਂ ਦੀ ਚਵਾਈ ਏ।
ਸਾਡੇ ਘਰੋਂ ਵੀਰ ਜੀ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਕਿਸੇ ਘਰ ਜਾ ਕੇ ਉੱਪਰ ਸਾਡੇ ਡੰਗ ਕਰ ਸਕਦਾ ਨਾ ਕਰ।
ਅੱਛਾ ਜੀ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਮੈਨੂੰ ਲਾਮੇ ਤੋਂ ਬੜਾ ਡਰ ਲੱਗਦਾ ਜੀ।
ਨਹੀਂ ਚਲੋ ਉੱਪਰੇ ਥਾਂ ਜਾ ਕੇ ਪਸ਼ੂ ਦਾ ਫਰਕ ਪੈ ਜਾਂਦਾ ਵਾ।
ਹਾਂਜੀ,
ਲਓ ਜੀ, ਨਰਮ ਚਵਾਈ ਆ ਤੇ ਬਾਲਟੀ ਆ ਗਈ ਮਿੰਟੋ ਮਿੰਟ ਤਾਂ ਨੂੰ।
ਹੋਇਆ।
ਲਓ ਜੀ, ਚੈੱਕ ਕਰ ਸਕਦੇ ਆ, ਐਨ ਕੰਢੇ ਕੰਢੀ ਕਰਤੀ ਆ ਬਾਲਟੀ।
ਆਹ ਵੀਰ ਜੀ,
ਠੀਕ ਹੈ ਜੀ। ਕਿੰਨਾ ਹੋਊਗਾ ਜੀ?
ਅੱਠ ਕਿਲੋ ਦੀ ਵੀਰ ਜੀ ਬਾਲਟੀ ਮੇਰੀ।
ਅੱਛਾ ਜੀ,
ਆਪਾਂ ਦੁੱਧ ਦਸ ਵੀ ਨਹੀਂ ਆਂਦੇ, ਗਿਆਰਾਂ ਨਹੀਂ ਤੇ ਨੌ ਕਿਲੋ ਦੀ ਆਪਣੀ ਗਰੰਟੀ ਆ ਫੁੱਲ, ਠੀਕ ਹੈ ਨਾ?
ਠੀਕ ਹੈ ਠੀਕ ਹੈ। ਲਓ ਜੀ, ਨੌ ਲੀਟਰ ਦੀ ਫੁੱਲ ਗਰੰਟੀ ਹੈ ਤੇ ਬਾਲਟੀ ਡੱਕਦੀ ਹੈ ਨੱਕੋ ਨੱਕ, ਅੱਠ ਲੀਟਰ ਵਾਲੀ ਬਾਲਟੀ ਹੈ।
ਆਪਾਂ ਜ਼ਿਆਦਾ ਨਹੀਂ ਆਵੇ ਨੁੱਚੜ ਗਈ ਇਹਨਾਂ ਕੋ ਮੇਰਾ ਵੀਰ ਕਵੇ ਹੁਣ ਦੁੱਧ ਛੱਡਤਾ ਥੱਲੇ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹੋ, ਨੁੱਚੜ ਗਈ ਥੱਲੇ ਵੇਖ ਲਓ।
ਆਹ ਪਸ਼ੂ ਦੁੱਧ ਵਾਲੇ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ।
ਹਾਂ, ਟਾਈਮ ਵੇਖ ਲਓ, ਸਾਢੇ ਛੇ ਹੋ ਗਏ ਜੀ ਮੰਨ ਲਓ।
ਤੇ ਇਹਦਾ ਮੁੱਲ ਬਾਈ ਜੀ ਫਿਰ? ਠੀਕ ਹੈ ਠੀਕ ਹੈ। ਛੇ ਵੱਜ ਕੇ ਤੇ ਬਾਈ ਮਿੰਟ ਹੋ ਚੁੱਕੇ ਆ।
ਹਾਂ,
ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਈ ਛਿਹੱਤਰ ਹਜ਼ਾਰ ਰੁਪਈਆ ਜੀ।
ਅੱਛਾ ਜੀ, ਹਾਂ ਨਾ।
ਜਿੱਦਣ ਭਾਜੀ ਤਾਜੀ ਦੁੱਧ ਸੋਲਾਂ ਸਤਾਰਾਂ ਅਠਾਰਾਂ ਕਿਲੋ ਭਰਿਆ ਸੱਜਣ ਨੇ, ਸਿਰਫ ਹੁਣ ਮੰਨ ਲਓ ਮਹੀਨੇ ਡੇਢ ਮਹੀਨੇ ਤੋਕੜ ਥੋੜਾ ਮੱਝ ਹੋ ਗਈ ਕਿਤੇ ਜੀ।
ਅੱਛਾ ਜੀ। ਨਹੀਂ ਨਹੀਂ, ਅਜੇ ਤਾਂ ਕੋਈ ਗੱਲ ਹੀ ਨਹੀਂ ਹੈ।
ਗਾਂ ਇਹ ਫੇਰ ਰਕਮ ਦੀ ਆ, ਘਾਟੇ ਵਾਲੀ ਕੋਈ ਚੀਜ਼ ਨਹੀਂ ਹੈਗੀ।
ਠੀਕ ਹੈ ਜੀ।
ਡੰਗਰ ਦਾ ਚਵਾ ਚੰਗਾ ਹੋਵੇ, ਸੋਹਣ ਪੁਣਾ ਹੋਵੇ, ਕੱਦ ਹੋਵੇ, ਡੰਗਰ ਆਪੇ ਵਿਕ ਜਾਂਦਾ ਵਾ।
ਵਿਕ ਜਾਂਦਾ ਹੈ ਵੀ ਜੈਡ ਬਲੈਕ ਪੂਛ ਤੱਕ ਹੀ।
ਹਾਂ, ਆਹ ਵੇਖ ਲਓ, ਕੋਈ ਵਾਲ ਹੈਗਾ ਦੱਸ ਦੋ ਚਿੱਟਾ ਦੇ ਵੇਖ ਲਓ, ਇੱਕ ਵਾਲ ਨਹੀਂ ਕਿਤੇ, ਪੂਛ ਵੇਖੋ ਐ ਜਿੱਦਾਂ ਮਰਜ਼ੀ।
ਤੇ ਕਰ ਦਈਏ? ਨਹੀਂ ਨਹੀਂ, ਕੋਈ ਗੱਲ ਚੱਕਰ ਨਹੀਂ। ਇਹ ਦਸ ਕਰ ਦਈਏ ਨਾ ਇਹ ਵੀ?
ਭਾਜੀ ਹਾਂ ਨਾ ਪਝੱਤਰ ਹਜ਼ਾਰ ਹੀ ਦੇਵਾਂਗੇ, ਬਾਕੀ ਤੁਸੀਂ ਦੱਸ ਦਿਓ ਗਾੜੀ।
ਠੀਕ ਹੈ ਜੀ। ਲਓ ਜੀ, ਪਝੱਤਰ ਹਜ਼ਾਰ ਦੀ ਤੇ ਨੌ ਲੀਟਰ ਜਿਹੜਾ ਕੰਡੇ ਵਾਲਾ ਦੁੱਧ ਤਿਆਰ ਆ।
ਭਾਜੀ ਉਹ ਦੇਸੀ ਮੱਝ ਨਹੀਂ ਆਵੇ ਲੋ, ਦੇਸੀ ਮੱਝ ਨਹੀਂ ਹੈਗੀ, ਇਹ ਨਾ ਕਿ ਸਮਝਿਆ। ਵੇਖ ਲਓ ਇੱਧਰ ਦੇਖੋ, ਹਾਂ, ਉਧਰ ਦੀ ਮੱਝ ਆ।
ਨਹੀਂ ਨਹੀਂ, ਜੈਡ ਬਲੈਕ ਆ ਗਈ ਪਿਓਰ। ਨਹੀਂ ਕੱਢ, ਜੇ ਹੈਗੀ ਕਸਰ ਤੇ ਕੱਢ ਦੋ, ਹਜ਼ਾਰ ਛੱਡ ਦੀ ਹੋ ਰਿਹਾ।
ਤੁਸੀਂ ਕਢਾ ਦਿਓ ਕਸਰ ਹੁਣ।
ਭਾਈ ਪੂਰੇ ਚੁਹੱਤਰ ਹਜ਼ਾਰ ਦੀ ਦੇਣੀ ਜੇ, ਦੋ ਸੌ ਰੁਪਏ ਛੋੜ ਵਾਲਾ ਕੰਮ ਹੋਇਆ ਹੁਣ।
ਠੀਕ ਆ। ਲਓ ਜੀ, ਚੁਹੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ।
ਨੌ ਕਿਲੋ ਤੁਹਾਨੂੰ ਯਾਰ ਚੰਗਾ ਮਾੜਾ ਮੈਨੂੰ ਕਹਿਣਾ, ਨੌ ਕਿਲੋ ਦੁੱਧ ਕੰਡੇ ਵਾਲਾ ਮੇਰੇ ਕੋਲ ਦੋ ਡੰਗ ਚ ਹੋਵੇ ਤੇ ਮੈਂ ਤਿੰਨ ਡੰਗ ਚ ਹੋਵੇ।
ਠੀਕ ਆ, ਠੀਕ ਆ। ਲਓ ਜੀ, ਖੁੱਲੀ ਛੋੜ ਆ।
ਸਾਡੇ ਕੋਲ ਮਿਲਦੀ ਪਹਾੜੇ ਦੇ, ਕਿਸੇ ਦੇ ਘਰ ਜਾ ਕੇ ਭਾਈ ਆ ਟੀਕਾ ਵੀ ਲਾ ਦਿਓ ਪ੍ਰੈਸਾਂ ਜਾ ਕੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਹਾੜੇ ਤੇ ਬਿਲਕੁਲ ਮਿਲੀ ਆ ਤੇ ਚੁਹੱਤਰ ਹਜ਼ਾਰ ਦੀ ਵੀ।
ਆਹ ਵੇਖ ਲੋ, ਛੇਕ ਤੇ ਨਹੀਂ ਕਿਤੇ ਬਹਿ ਗਈ, ਵੇਖ ਲੋ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ ਆ ਗਈ ਨੀਲੀ ਰਾਵੀ। ਦੱਸਿਓ ਭਾਈ ਇਹਦੇ ਬਾਰੇ।
ਇਹ ਅੱਠਾਂ ਮਹੀਨੇ ਦੀ ਗੱਭਣ ਜੇ, ਅੱਠਾਂ ਮਹੀਨੇ ਗੱਭਣ ਦੀ ਸੱਜਰ ਦੀ ਆਪਣੇ ਕੋਲ ਵੀਡੀਓ ਗਈ ਪਿਛਲੇ ਸੂਏ ਦੀ, ਉਹ ਵੀ ਆਪਾਂ ਪਾ ਦਾਂਗੇ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਨੇ ਚੌਦਾਂ ਕਿਲੋ ਚੋਇਆ ਜੀ, ਚੌਦਾਂ ਕਿਲੋ ਉਦੋਂ ਰਾਜੀ ਥੋੜੀ ਹੁਣ ਲੱਸੀ ਥੋੜੀ ਹੋਈ ਆ, ਫਿਰ ਇਹ ਬਾਈਆਂ ਦੋ ਮਹੀਨੇ ਤੋਂ ਬਾਅਦ ਫਿਰ ਰਾਜੀ ਹੋਣਾ ਜੀ।
ਲਓ ਜੀ, ਚੌਦਾਂ ਲੀਟਰ ਦੁੱਧ ਚਵਾਇਆ ਵਾ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੋਈ ਵੀਰ ਭਰਾ ਸੇਵਾ ਵਾਲਾ ਲੈ ਲੂ ਤੇ ਚਲੋ ਦੁੱਧ ਚੌਦਾਂ ਲੀਟਰ।
ਗੱਡੀ ਲੈ ਕੇ ਆਵੇ ਕੋਈ, ਜੇ ਸੌਦਾ ਪੰਜੇ ਮੰਨ ਲਓ ਕੋਈ ਥਾਂ ਫਾਲ ਚ ਹੋਵੇ ਗਿਲਟੀ ਕੋ, ਨਾਲ ਗੱਡੀ ਦਾ ਕਿਰਾਇਆ ਆਪਾਂ ਲਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਕਿਰਾਇਆ ਬਾਈ ਵੱਲੋਂ ਖੁੱਲੀ ਛੋੜਿਆ। ਬਾਕੀ ਕੱਦ ਕਾਠ ਜਿਹੜਾ ਚੰਗਾ ਵਾ।
ਅੱਖਾਂ ਇੱਕ ਅੱਖ ਜ਼ਿਆਦੀ ਬਿੱਲੀ ਜੇ ਭਾਜੀ, ਪਹਿਲੋਂ ਦੱਸਿਆ ਚੰਗਾ, ਅੱਖ ਬਿੱਲੀ ਇੱਕ ਜ਼ਿਆਦੀ ਹੋਵੇ ਲੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇੱਕ ਅੱਖ ਥੋੜੀ ਜ਼ਿਆਦਾ ਬਿੱਲੀ ਆ ਤੇ ਬਾਕੀ ਹੈ ਨੀਲੀ ਰਾਵੀ ਦੇ ਵਿੱਚ ਆ ਗਈ।
ਹਾਂ,
ਇਹਦਾ ਦੁੱਧ ਵੀ ਰਿਕਾਰਡ ਚੰਗਾ ਦੱਸਦਾ ਬਾਈ ਚੌਦਾਂ ਲੀਟਰ ਦਾ। ਤੇ ਸੂਆ ਭਾਈ ਅਗਲੀ?
ਸੁਬਾ ਤੀਜਾ ਹੋਣਾ ਇਹਨੇ।
ਲਓ ਜੀ, ਸੂਆ ਤੀਸਰਾ ਸੂਣਾ ਜੇ ਤੇ ਚੈੱਕ ਕਰ ਸਕਦੇ ਜੀ, ਢਿੱਲਾ ਢੁੱਲਾ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਆ ਵੇਖੋ, ਸਾਰੀ ਬਾਨੀ ਹੈ ਥੱਲਿਓਂ। ਆ ਵੇਖੋ,
ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਅੱਜ ਮੁੱਲ ਛੋਟਾ ਹੀ ਕਰਨਾ ਏ, ਸਿਰਫ ਪਚਵੰਜਾ ਹਜ਼ਾਰ ਦੀ।
ਅੱਛਾ ਜੀ, ਪਚਵੰਜਾ ਦੀ।
ਹਾਂ, ਤਰਵੰਜਾ ਹਜ਼ਾਰ ਦੀ।
ਹੋਰ ਕਰ ਦਈਏ ਯਾਰ ਤਰਵੰਜਾ ਦੀ। ਲਓ ਜੀ,
ਹੁਣ ਜੱਗੇ ਪਾ ਤੂੰ ਦੱਸ ਦੇ ਵੀਰ,
ਨਹੀਂ ਵੇਖ ਲਓ ਜੀ, ਹੈਗੀ ਕਸਰ ਤੇ।
ਤੂੰ ਕਸਰ ਕੱਢਦੇ ਹੋ, ਤੂੰ ਤਾਂ ਕੱਢਣੀ ਹੁੰਦੀ ਥੋੜੀ ਬਹੁਤੀ ਕਸਰ।
ਚਲ ਹਜ਼ਾਰ ਹੋਰ ਛੱਡ ਦਿੰਦੇ ਫਿਰ।
ਬਵੰਜਾ ਹਜ਼ਾਰ ਤੋਂ ਦੋ ਸੌ ਛੋੜ ਹੀ ਹੋਣੀ ਹੈ ਭਾਜੀ ਇਹਦੀ।
ਠੀਕ ਹੈ। ਲਓ ਜੀ, ਬਵੰਜਾ ਹਜ਼ਾਰ ਚੋਂ ਦੋ ਸੌ ਰੁਪਿਆ ਛੋਟ।
ਆਹ ਵੇਲੋ ਹੀਰਾ ਜੇ ਮੱਝ, ਵੇਖ ਲਓ, ਤੂੜੀ ਸੁੱਕੀਆਂ ਖਾਣ ਡੀਆਂ ਦੇਖੋ,
ਤੇ ਆਹ ਕੋਟੇ ਜਿੱਡੀ ਝੋਟੀ, ਕੱਦ ਕਾਠ ਜਿਹੜਾ ਹੈ ਵੀ ਤੂੜੀ ਵਾਲੀ ਜੇ ਤੇ ਇਹ ਵੀ ਨਹੀਂ ਕੋਈ ਕੋਈ।
ਠੰਡੀ ਧੀਰੀ ਕੁੜੀ, ਇਹ ਨਹੀਂ ਕੋਈ ਲੱਤਾਂ ਮਾਰੇ, ਸੀਲ ਆ, ਜਿੰਨਾ ਮਰਜ਼ੀ ਬਹੋ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਆ ਸੋਨੂ ਬਾਈ ਦੇ।
ਆਹ ਨਾ ਜਿਹੜੀ ਲੱਤ ਹਿਲਾਉਂਦੀ ਨਾ ਮਾੜੀ ਮਾੜੀ, ਆ ਵੇਖੋ ਰਿਆਓ, ਆਹ ਨਾ ਕੱਲ ਗੱਡੀ ਦੇ ਲਾਉਣ ਕਹਿੰਦਾ ਖੁਰੀ ਦੀ ਲੱਤ ਹੀ ਕਰਦੀ ਆ ਉਹ। ਆ ਮਾੜਾ ਕੈਮਰਾ ਮਾਰੋ, ਆਹ ਵੇਖੋ, ਆ ਖੁਰੀ ਜਿਹੜੀ
ਠੀਕ ਹੈ, ਠੀਕ ਹੈ। ਹਾਂਜੀ, ਬਿਲਕੁਲ
ਦੇਖ ਪਿਆ, ਦੇਖ ਪਿਆ।
ਲੱਤ ਗਈ ਦੀਦਾ ਜੇ
ਬਿਲਕੁਲ ਸਹੀ ਗੱਲ ਆ ਜੀ ਵੀ ਇੱਕ ਖੁਰੀ ਤੇ ਥੋੜੀ ਜਿਹੀ
ਹੂੰ,
ਆਇਆ ਕੈਮਰੇ ਨੇ ਪੂਰਾ।
ਚਲੋ
ਦੀਦਾ ਦੀਦਾ ਦੀਦਾ।
ਹਾਂ, ਆਹ ਨਾ ਵੇਖੋ, ਆਹ ਜਿਹੜੀ ਲੱਤ ਹੀ ਮਾੜੀ ਚੁੱਕ, ਆਹ ਨਾ ਗੱਡੀ ਦੀ ਖੁਰੀ ਜਿਹੀ,
ਆ ਗਿੱਟਾ ਛਿੱਲਿਆ ਮਾੜਾ ਜਿਹਾ।
ਗਿੱਟਾ ਥੋੜਾ ਜਿਹਾ ਛੱਲਿਆ ਵਾ,
ਹਾਂ, ਆਹ ਵੇਖੋ, ਆਹ ਖੁਰੀ ਜਿਹੜੀ ਆਹ ਖੁਰੀ ਨਹੀਂ ਆਵੇ,
ਹੂੰ।
ਉਹਦੇ ਕਰਕੇ ਥੋੜਾ ਜਿਹਾ ਚਲੋ ਮਨਾਉਂਦੀ ਆ ਪੀੜ ਪੂੜ, ਬਾਕੀ ਚਲੋ ਹੋ ਜੂਗੀ ਸੈੱਟ ਕਰਮ ਵਾਲੀ।
ਉਹ ਹੋ ਗਈ। ਹਾਂ ਹਾਂਜੀ
ਤੇ ਬਿਲਕੁਲ ਜਿਹੜੇ ਜਾਇਜ਼ ਮੁੱਲ ਦੇ ਪਸ਼ੂ ਆ ਬਾਈ ਦੇ।
ਭਾਜੀ, ਇਹਦਾ ਮੁੱਲ ਤੇ ਬਿਲਕੁਲ ਜਾਇਜ਼ ਆ, ਜਿੱਦਣ ਤਿਆਰ ਹੋ ਜੇ ਨਾ ਮੱਝ, ਡੇਢ ਲੱਖ ਦੀ ਮੱਝ ਆ, ਡੇਢ ਤੋਂ ਬਾਹਰ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ ਜੀ।
ਕੋਈ ਸ਼ੱਕ ਤੁਸੀਂ ਕਰ ਲਓ ਜੇ ਇੱਕ ਰੁਪਈਏ ਦੇ ਵਿੱਚ ਥਣ ਚ ਆਵਾਜ਼ ਗਾਰ ਚ ਸੋਹਣ ਪੁਣੇ ਚ ਕੱਦ ਵਜਨ ਚ ਕਹਿ ਦੋ।
ਨਹੀਂ ਨਹੀਂ, ਕੋਈ ਚੱਕਰ ਨਹੀਂ ਇਹਦੇ।
ਨਹੀਂ।
ਨਹੀਂ, ਕੋਈ ਸ਼ੱਕ ਨਹੀਂ ਜਨਾਬ, ਬਹੁਤ ਹੀ ਜ਼ਿਆਦਾ।
ਇਹਦੇ ਮਗਰ ਹੁਣ ਵੀ ਭਾਵੇਂ ਬੱਚਾ ਹੁੰਦਾ ਨਾ, ਮੈਂ ਡੇਢ ਮਹੀਨੇ ਦਾ ਹੁੰਦਾ ਤੇ ਹੁਣ ਹੀ ਮੈਂ ਲੱਖੋਂ ਬਾਹਰ ਮੱਝ ਵੇਚ ਦੇਣੀ ਸੀ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਨਿੱਕੇ ਨਿੱਕੇ ਰੇਟ ਆ।
ਪਰ ਬੱਚੇ ਨਾਲੋਂ ਹੁਣ ਉਹਦਾ ਵਾਧਾ ਮਿਲਦੀ, ਸੀਲ ਹੈ, ਠੰਡੀ ਧੀਰੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਪਹਾੜੇ ਤੇ ਮਿਲਣਾ, ਬਾਕੀ ਨਾਲੇ ਵਾਧਾ ਹੁੰਦਾ ਇਹੋ ਜਿਹੇ ਪਸ਼ੂ ਦਾ।
ਓਏ।
ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।